ਸਭ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਬਣਾਉਣ ਜਾ ਰਹੇ ਹਾਂ ਹਲਦੀ, ਅਦਰਕ ਤੇ ਲਸਣ ਦਾ ਅਚਾਰ। ਬਣੇ ਰਹੋ ਵੀਡੀਓ ਦੇ ਨਾਲ, ਤੁਹਾਨੂੰ ਦੱਸਦੇ ਹਾਂ ਕਿ ਇਹ ਅਚਾਰ ਆਪਾਂ ਕਿੱਦਾਂ ਬਣਾਏ ਤੇ ਕੀ ਕੀ ਇਹਨਾਂ ਦੇ ਫਾਇਦੇ ਨੇ, ਇਸ ਅਚਾਰ ਦੇ ਆਪਾਂ ਨੂੰ ਕੀ ਕੀ ਫਾਇਦੇ ਉਹ ਵੀ ਦੱਸਾਂਗੇ। ਸਭ ਤੋਂ ਪਹਿਲਾਂ ਆਪਾਂ ਅਦਰਕ, ਲਸਣ ਤੇ ਹਲਦੀ ਤਿੰਨੋਂ ਚੀਜ਼ਾਂ ਆਪਾਂ ਲੈ ਲੈਣੀਆਂ ਨੇ। ਇਹ ਤੁਸੀਂ ਕੁਆਂਟਿਟੀ ਆਪਣੇ ਹਿਸਾਬ ਨਾਲ ਲੈ ਲੈਣੀ ਹੈ ਕਿ ਤੁਸੀਂ ਅਚਾਰ ਕਿੰਨਾ ਪਾਉਣਾ ਆ। ਇੱਥੇ ਮੈਂ ਇੱਕ ਪਾਈਆ ਹਲਦੀ, ਅੱਧਾ ਕਿੱਲੋ ਅਦਰਕ ਤੇ ਅੱਧਾ ਕਿੱਲੋ ਹੀ ਲਸਣ ਲਿਆ ਸੀਗਾ। ਤੇ ਇਹਨਾਂ ਸਾਰੀਆਂ ਚੀਜ਼ਾਂ ਨੂੰ ਸਭ ਤੋਂ ਪਹਿਲਾਂ ਆਪਾਂ ਛਿੱਲ ਲੈਣਾ ਆ। ਸਭ ਤੋਂ ਪਹਿਲਾਂ ਆਪਾਂ ਅਦਰਕ ਤੇ ਹਲਦੀ ਨੂੰ ਛਿੱਲਦੇ ਹਾਂ। ਜਿਹੜੇ ਇਹਨਾਂ ਦੇ ਛਿਲਕ ਨੇ, ਇਹ ਵੀ ਤੁਸੀਂ ਸੁੱਟੋ ਨਾ ਭਾਵੇਂ, ਇਹਨਾਂ ਨੂੰ ਰੱਖ ਲਓ। ਮੈਂ ਹਲਦੀ ਤੇ ਅਦਰਕ ਦੋਨਾਂ ਨੂੰ ਪਹਿਲਾਂ ਚੰਗੀ ਤਰ੍ਹਾਂ ਵਾਸ਼ ਕਰ ਲਿਆ ਸੀਗਾ। ਜਦੋਂ ਆਪਾਂ ਵਾਸ਼ ਕਰਕੇ ਪਹਿਲਾਂ ਚੰਗੀ ਤਰ੍ਹਾਂ ਫਿਰ ਛਿੱਲਦੇ ਆ ਨਾ, ਤਾਂ ਇਹਨਾਂ ਦੇ ਛਿਲਕੇ ਜਿਹੜੇ ਆ ਉਹ ਕੰਮ ਆ ਜਾਂਦੇ ਆ। ਹਲਦੀ ਵੀ ਤੁਸੀਂ ਪਾਣੀ 'ਚ ਬੋਇਲ ਕਰਕੇ ਪੀ ਸਕਦੇ ਹੋ, ਬਹੁਤ ਗੁਣਕਾਰੀ ਆ। ਹਲਦੀ ਦੇ ਜਿਹੜੇ ਛਿਲਕ ਉਹ ਵੀ ਸੁੱਟੋ ਨਾ। ਜਿਹੜੀ ਅਦਰਕ ਆ, ਇਹਦੇ ਵੀ ਛਿਲਕ ਜਿਹੜੇ ਆ ਥੋੜ੍ਹੇ ਜਿਹੇ ਸੁਕਾ ਲਓ, ਛਾਵੇਂ ਸੁਕਾ ਕੇ ਭਾਵੇਂ ਰੱਖ ਲਓ ਅਤੇ ਇਹਨਾਂ ਨੂੰ ਪਾਣੀ 'ਚ ਬੋਇਲ ਕਰਕੇ ਤੁਸੀਂ ਪੀ ਸਕਦੇ ਹੋ। ਐਂਟੀਬਾਇਓਟਿਕ ਹੁੰਦੀ ਆ ਹਲਦੀ। ਇਹਦੇ ਛਿਲਕੇ ਤੁਸੀਂ ਚਾਹ ਜਾਂ ਦੁੱਧ ਵਿੱਚ ਪਾ ਕੇ ਵੀ ਉਬਾਲ ਕੇ ਪੀ ਸਕਦੇ ਹੋ। ਅਤੇ ਇੱਥੇ ਲਓ ਜੀ, ਮੈਂ ਹਲਦੀ ਪਹਿਲਾਂ ਵੀ ਧੋਤੀ ਹੋਈ ਸੀ, ਅਦਰਕ ਹਲਦੀ ਪਹਿਲਾਂ ਵੀ ਧੋਤੀ ਹੋਈ ਸੀ, ਪਰ ਮੈਂ ਦੁਬਾਰਾ ਤੋਂ ਇੱਕ ਵਾਰ ਫੇਰ ਵਾਸ਼ ਕਰ ਲਈ ਕਿ ਕੋਈ ਵੀ ਮਿੱਟੀ ਵਗੈਰਾ ਜਾਂ ਕੁਛ ਨਾ ਰਹਿ ਜਾਵੇ। ਇਹਨੂੰ ਆਪਾਂ ਵਾਸ਼ ਕਰਕੇ ਚੰਗੀ ਤਰ੍ਹਾਂ ਅਤੇ ਨਿਚੜਨੀ ਰੱਖਤੀ ਆ ਅਤੇ ਇਹਨੂੰ ਹੁਣ ਆਪਾਂ ਇੱਕ ਕੱਪੜੇ 'ਤੇ ਚੰਗੀ ਤਰ੍ਹਾਂ ਵਿਛਾ ਦਾਂਗੇ ਅਤੇ ਇਹਨੂੰ ਆਪਾਂ ਧੁੱਪੇ ਰੱਖਣਾ ਆ। ਸਭ ਤੋਂ ਇਹ ਜ਼ਰੂਰੀ ਗੱਲ ਆ ਕਿ ਤੁਸੀਂ ਇਹਨੂੰ ਧੁੱਪ ਜ਼ਰੂਰ ਲਗਵਾਉਣੀ ਆ, ਤਾਂ ਹੀ ਇਹ ਅਚਾਰ ਜ਼ਿਆਦਾ ਦੇਰ ਚੱਲੇਗਾ। ਅਗਰ ਤੁਸੀਂ ਇਹਨੂੰ ਬਹੁਤ ਜ਼ਿਆਦਾ ਲੰਮੇ ਸਮੇਂ ਤੱਕ ਅਚਾਰ ਨੂੰ ਰੱਖਣਾ ਚਾਹੁੰਦੇ ਹੋ ਤਾਂ ਧੁੱਪ ਜ਼ਰੂਰ ਲਵਾ ਲਿਓ। ਇੱਥੇ ਹੁਣ ਆਪਾਂ ਲਸਣ ਸੀਗਾ ਜਿਹੜਾ, ਇਹ ਵੀ ਆਪਾਂ ਚੰਗੀ ਤਰ੍ਹਾਂ ਛਿੱਲ ਲਾਂਗੇ। ਲਸਣ ਦੇ ਵੀ ਬਹੁਤ ਜ਼ਿਆਦਾ ਫਾਇਦੇ ਹੁੰਦੇ ਨੇ। ਲਸਣ ਦਾ ਵੀ ਅਚਾਰ ਅਗਰ ਤੁਸੀਂ ਆਪਣੀ ਡਾਈਟ ਵਿੱਚ ਸ਼ਾਮਿਲ ਕਰਦੇ ਹੋ ਤਾਂ ਇਹ ਵੀ ਬਹੁਤ ਗੁਣਕਾਰੀ ਹੈ। ਇਹ ਤੁਹਾਡਾ ਹਾਜ਼ਮਾ ਜਿਹੜਾ ਹੈ ਉਹ ਸਹੀ ਰੱਖੇਗਾ। ਅਗਰ ਇੱਕ ਕਲੀ ਰੋਜ਼ ਤੁਸੀਂ ਆਪਣੀ ਡਾਈਟ ਵਿੱਚ ਸ਼ਾਮਿਲ ਕਰ ਲੈਂਦੇ ਹੋ, ਰੋਟੀ ਨਾਲ ਖਾ ਲਓ ਜਾਂ ਵੈਸੇ ਵੀ ਖਾ ਸਕਦੇ ਹੋ, ਤਾਂ ਹਾਜ਼ਮਾ ਸਹੀ ਰਹਿੰਦਾ, ਪੇਟ ਦੀ ਕੋਈ ਪ੍ਰੋਬਲਮ ਨਹੀਂ ਹੁੰਦੀ। ਅਤੇ ਇੱਥੇ ਆਪਾਂ ਲਓ ਜੀ ਲਸਣ ਵੀ ਸਾਰਾ ਛਿੱਲ ਲਿਆ ਹੋਇਆ ਅਤੇ ਅਦਰਕ ਵੀ ਆਪਣੀ ਸਾਰੀ ਧੋ ਲਈ ਹੋਈ ਆ ਆਪਾਂ, ਸੁ ਮਤਲਬ ਕੱਪੜੇ 'ਤੇ ਪਾ ਲਈ ਹੋਈ ਆ। ਲਸਣ ਵੀ ਆਪਾਂ ਨੁੱਚੜਨਾ ਰੱਖ ਦਿੱਤਾ ਆ। ਇਹਨਾਂ ਸਾਰੀਆਂ ਚੀਜ਼ਾਂ ਨੂੰ ਹੁਣ ਆਪਾਂ ਇੱਕ ਵਾਰ ਧੁੱਪ 'ਤੇ ਰੱਖਾਂਗੇ, ਧੁੱਪ ਚੰਗੀ ਤਰ੍ਹਾਂ ਧੁੱਪ ਲਵਾਵਾਂਗੇ। ਇੱਥੇ ਹੁਣ ਸ਼ਾਮ ਦਾ ਟਾਈਮ ਆ ਅਤੇ ਮੈਂ ਸਾਰੇ ਦਿਨ ਦੀ ਜਿਹੜੀ ਧੁੱਪ ਲਗਵਾ ਦਿੱਤੀ ਸੀ। ਅਤੇ ਲਓ ਜੀ, ਹੁਣ ਇੱਥੇ ਆਪਾਂ ਲੈ ਲਿਆ ਨਮਕ ਅਤੇ ਲਸਣ, ਅਦਰਕ ਅਤੇ ਹਲਦੀ ਆਪਣੀ ਪੂਰੀ ਕਲੀਨ ਚੰਗੀ ਤਰ੍ਹਾਂ ਸੁੱਕ ਚੁੱਕੀ ਆ। ਧੁੱਪ ਆਪਾਂ ਦਿਖਾ ਲਈ ਹੋਈ ਸੀ ਇਹਨੂੰ। ਹੁਣ ਆਪਾਂ ਥੋ ਇੱਕ ਇੱਕ ਵਾਰੀ ਵਾਰੀ ਕਰਕੇ ਸਾਰੇ ਅਚਾਰ ਪਾਵਾਂਗੇ, ਅਲੱਗ-ਅਲੱਗ ਆਪਾਂ ਪਾਵਾਂਗੇ। ਸਭ ਤੋਂ ਪਹਿਲਾਂ ਆਪਾਂ ਨਮਕ ਮਿਕਸ ਕਰ ਦੇਣਾ ਆ।
ਲਸਣ ਦੇ ਵਿੱਚ ਲਸਣ ਦਾ ਅਚਾਰ ਅਲੱਗ ਤੋਂ ਪਾ ਲੈਣਾ, ਹਲਦੀ ਦੇ ਵਿੱਚ ਵੀ ਇੱਦਾਂ ਹੀ ਆਪਾਂ ਸਵਾਦ ਅਨੁਸਾਰ ਪਾ ਲੈਣਾ ਆ ਨਮਕ, ਮਤਲਬ ਥੋੜ੍ਹਾ ਵੱਧ ਹੀ ਹੋਣਾ ਚਾਹੀਦਾ ਆ, ਘੱਟ ਨਾ ਹੋਵੇ। ਅਚਾਰ ਵਿੱਚ ਜਿਹੜਾ ਆ ਨਮਕ ਉਹ ਥੋੜ੍ਹਾ ਵੱਧ ਹੀ ਪਾਈਦਾ ਹੁੰਦਾ ਆ, ਇਹਦਾ ਜਿਹੜਾ ਹੁੰਦਾ ਅਚਾਰ ਸਹੀ ਰਹਿੰਦਾ ਆ ਫਿਰ ਅਗਰ ਨਮਕ ਵੱਧ ਹੋਏਗਾ। ਤੇ ਇਸ ਤਰ੍ਹਾਂ ਹੀ ਹੁਣ ਆਪਾਂ ਅਦਰਕ 'ਤੇ ਵੀ ਜਿਹੜਾ ਨਮਕ ਚੰਗੀ ਤਰ੍ਹਾਂ ਲਗਾ ਕੇ ਅਤੇ ਸਾਰੀਆਂ ਚੀਜ਼ਾਂ ਨੂੰ ਆਪਾਂ ਅਲੱਗ-ਅਲੱਗ ਡੱਬਿਆਂ ਦੇ ਵਿੱਚ ਪਾ ਲੈਣਾ ਆ। ਇੱਥੇ ਨਮਕ ਤੋਂ ਇਲਾਵਾ ਆਪਾਂ ਨੂੰ ਹੋਰ ਕਿਸੇ ਮਸਾਲੇ ਦੀ ਜ਼ਰੂਰਤ ਨਹੀਂ ਹੈਗੀ। ਤੁਸੀਂ ਚਾਹੋ ਤਾਂ ਇਹਦੇ ਵਿੱਚ ਹਰੀਆਂ ਮਿਰਚਾਂ ਐਡ ਕਰ ਸਕਦੇ ਹੋ, ਉਹ ਤੁਹਾਡੀ ਆਪਣੀ ਇੱਛਾ ਆ। ਅਗਰ ਤੁਸੀਂ ਕਰਨਾ ਚਾਹੋ ਤਾਂ ਹਰੀਆਂ ਮਿਰਚਾਂ ਟੇਸਟ ਵਾਸਤੇ ਐਡ ਕਰ ਸਕਦੇ ਹੋ, ਉਹ ਵੀ ਸੁਕਾ ਕੇ ਚੰਗੀ ਤਰ੍ਹਾਂ ਧੋ ਕੇ ਤਾਂ ਹੀ ਐਡ ਕਰਨੀਆਂ ਨੇ। ਹੁਣ ਆਪਾਂ ਨਮਕ ਲਗਾਉਣਾ ਆ, ਸਿਰਫ ਨਮਕ ਲਗਾ ਕੇ ਅਤੇ ਇਹਨਾਂ ਨੂੰ ਚੰਗੀ ਤਰ੍ਹਾਂ ਢੱਕ ਦੇਣਾ ਤਿੰਨ ਚਾਰ ਦਿਨ ਵਾਸਤੇ। ਆਪਾਂ ਇਹਨਾਂ ਨੂੰ ਕੁਛ ਨਹੀਂ ਕਰਨਾ, ਹਿਲਾਉਣਾ ਵੀ ਨਹੀਂ, ਆਰਾਮ ਨਾਲ ਮਤਲਬ ਨਮਕ ਜਿਹੜਾ ਆ ਐਬਜ਼ਰਵ ਹੋਣ ਦੇਣਾ ਇਹਨਾਂ ਚੀਜ਼ਾਂ ਦੇ ਵਿੱਚ। ਅਤੇ ਦੇਖੋ ਇੱਥੇ ਥੋੜ੍ਹੇ ਕੁ ਦਿਨ ਬਾਅਦ ਮੈਂ ਦੋ ਕੁ ਦੋ ਤਿੰਨ ਦਿਨ ਬਾਅਦ ਹੀ ਇਹਨਾਂ ਨੂੰ ਚੰਗੀ ਦੇਖਿਆ ਤਾਂ ਇਹ ਇਸ ਤਰ੍ਹਾਂ ਹੋ ਚੁੱਕੇ ਸੀਗੇ, ਮਤਲਬ ਨਮਕ ਸਾਰਾ ਘੁਲ ਚੁੱਕਾ ਸੀ ਇਹਨਾਂ ਦੇ ਵਿੱਚ। ਅਤੇ ਇੱਥੇ ਹੁਣ ਮੈਂ ਸਿਰਕਾ ਐਡ ਕਰ ਰਹੀ ਹਾਂ, ਵਿਨੇਗਰ, ਜਿਹੜਾ ਵਿਨੇਗਰ ਆ ਉਹ ਐਡ ਕਰਨਾ ਸਿਰਫ, ਅਤੇ ਲਾਲ ਮਿਰਚਾਂ ਵਗੈਰਾ ਬਿਲਕੁਲ ਨਾ ਪਾਇਓ ਇਹਦੇ ਵਿੱਚ। ਚਾਹੋ ਤਾਂ ਹਰੀ ਮਿਰਚ ਐਡ ਕਰ ਦਿਓ, ਪਰ ਲਾਲ ਮਿਰਚ ਨਾ ਪਾਇਓ। ਅਤੇ ਆਪਾਂ ਤਿੰਨੋਂ ਮਰਤਬਾਨ ਜਿਹੜੇ ਆ ਚੰਗੀ ਤਰ੍ਹਾਂ ਭਰ ਦੇਣੇ ਆ ਸਿਰਕੇ ਦੇ ਨਾਲ। ਅਤੇ ਇੱਥੇ ਜਿਹੜਾ ਇਹ ਲਸਣ ਆ, ਤੁਸੀਂ ਦੂਸਰਾ ਛੋ ਬਰੀਕ ਵਾਲਾ ਲਸਣ ਆ ਉਹ ਵੀ ਲੈ ਸਕਦੇ ਹੋ। ਇੱਥੇ ਤੁਸੀਂ ਨੋਟ ਕੀਤਾ ਹੋਣਾ, ਸਿਰਕਾ ਪਾਉਣ ਤੋਂ ਬਾਅਦ ਨਾ ਇਸ ਲਸਣ ਦੇ ਵਿੱਚ ਥੋੜ੍ਹੀ ਜਿਹੀ ਝੱਗ ਜਿਹੀ ਆ ਜਾਂਦੀ ਆ। ਅਤੇ ਇਹ ਲਸਣ ਵੈਸੇ ਵੀ ਆਪਾਂ ਸਬਜ਼ੀ ਵਿੱਚ ਵੀ ਪਾਈਏ ਨਾ ਤਾਂ ਇਹ ਥੋੜ੍ਹੀ ਥੋੜ੍ਹੀ ਝੱਗ ਛੱਡਦਾ ਆ। ਤੁਸੀਂ ਚਾਹੋ ਤਾਂ ਇੱਥੇ ਦੂਸਰਾ ਲਸਣ ਵੀ ਲੈ ਸਕਦੇ ਹੋ, ਸਿੰਪਲ ਵਾਲਾ ਜਿਹੜਾ ਛੋਟੀ ਕਲੀ ਵਾਲਾ ਲਸਣ ਹੁੰਦਾ ਉਹ ਵੀ ਲੈ ਸਕਦੇ ਹੋ। ਅਤੇ ਹੁਣ ਆਪਾਂ ਇਹਨੂੰ ਇੱਕ ਹਫ਼ਤੇ ਵਾਸਤੇ ਇੱਦਾਂ ਹੀ ਬਿਲਕੁਲ ਛੱਡ ਦੇਣਾ ਆ। ਸਿਰਕਾ ਪਾਉਣ ਤੋਂ ਬਾਅਦ ਇੱਕ ਹਫ਼ਤਾ ਬਿਲਕੁਲ ਨਹੀਂ ਛੇੜਨਾ। ਤੁਸੀਂ ਚਾਹੋ ਤਾਂ ਇਹਨੂੰ ਡੇਲੀ ਦੀ ਥੋੜ੍ਹੀ ਧੁੱਪ ਜ਼ਰੂਰ ਲਗਵਾਓ, ਅਤੇ ਧੁੱਪ ਨਾਲ ਜਿਹੜਾ ਅਚਾਰ ਜਲਦੀ ਬਣਦਾ ਆ। ਇੱਥੇ ਹੁਣ ਤੁਸੀਂ ਦੇਖੋ, ਇਹ ਦਸ ਕੁ ਦਿਨ ਬਾਅਦ ਦੀ ਵੀਡੀਓ ਆ। ਅਤੇ ਇੱਥੇ ਮੈਂ ਨਾ ਜਿਹੜਾ ਲਸਣ ਵਾਲਾ ਅਚਾਰ ਸੀ, ਸਿਰਕੇ ਦੇ ਵਿੱਚੋਂ ਬਾਅਦ ਵਿੱਚ ਕੱਢ ਕੇ ਜਿਹੜਾ ਮਸਾਲਾ ਆਪਾਂ ਅੰਬ ਦੇ ਅਚਾਰ ਵਾਸਤੇ ਯੂਜ਼ ਕਰਦੇ ਹਾਂ ਨਾ, ਉਹਦੇ ਵਿੱਚ ਮਿਕਸ ਕਰਕੇ ਸਿਰਕਾ ਮੈਂ ਉਹ ਵਾਲਾ ਸਿੱਟ ਦਿੱਤਾ ਸੀ ਅਤੇ ਲਸਣ ਜਿਹੜਾ ਆ ਕੱਢ ਕੇ ਇਸ ਇਹਦੇ ਮਰਤਬਾਨ ਦੇ ਵਿੱਚ, ਕੱਚ ਦੇ ਮਰਤਬਾਨ ਦੇ ਵਿੱਚ ਇਹ ਵਾਲਾ ਸਾਰਾ ਮਸਾਲਾ ਮਿਕਸ ਕਰਕੇ ਉਹਦੇ ਵਿੱਚ ਅਤੇ ਆਪਾਂ ਅਲੱਗ ਤੋਂ ਪਾ ਲਿਆ ਸੀ। ਹੁਣ ਇਹ ਵਾਲਾ ਜਿਹੜਾ ਲਸਣ ਦਾ ਅਚਾਰ ਆਪਣਾ ਬਣ ਕੇ ਤਿਆਰ ਹੋ ਗਿਆ ਨਾ ਜਿਹੜਾ, ਇਹਨੂੰ ਤੁਸੀਂ ਸਾਲ ਭਰ ਰੱਖ ਸਕਦੇ ਹੋ, ਸਾਲ ਤੋਂ ਵੱਧ ਵੀ ਰੱਖੋ ਤਾਂ ਵੀ ਇਹ ਬਿਲਕੁਲ ਖਰਾਬ ਨਹੀਂ ਹੋਏਗਾ। ਇਹਦੇ ਵਿੱਚ ਮੈਂ ਤੇਲ, ਮੇਥੇ, ਸੌਂਫ, ਕਲੌਂਜੀ ਅਤੇ ਲਾਲ ਮਿਰਚ, ਹਲਦੀ, ਇਹ ਸਾਰਾ ਕੁਛ ਜਿਵੇਂ ਆਪਾਂ ਅੰਬ ਦਾ ਅਚਾਰ ਤਿਆਰ ਕਰਦੇ ਹਾਂ, ਸੇਮ ਉਹੀ ਪ੍ਰੋਸੈਸ ਕਰਨਾ ਆ। ਅਤੇ ਇਹਨੂੰ ਸਾਰੀ ਚੀਜ਼ਾਂ ਨੂੰ ਮਿਕਸ ਕਰਕੇ ਆਪਾਂ ਇੱਕ ਮਰਤਬਾਨ ਦੇ ਵਿੱਚ ਪਾ ਲਿਆ ਹੋਇਆ।
ਤੇ ਤੁਸੀਂ ਇਹਨੂੰ ਇਸ ਤਰ੍ਹਾਂ ਬਣਾ ਕੇ ਆਪਣੇ ਕੋਲ ਰੱਖ ਸਕਦੇ ਹੋ। ਅਦਰਕ ਤੇ ਹਲਦੀ ਦਾ ਅਚਾਰ ਜਿਹੜਾ, ਉਹਦੇ ਵਿੱਚ ਇਹੋ ਜਿਹਾ ਮਤਲਬ ਮਸਾਲਾ ਕੋਈ ਪਾਉਣ ਦੀ ਜ਼ਰੂਰਤ ਨਹੀਂ। ਇਸ ਟਾਈਮ ਇਹ ਵਾਲਾ ਜਿਹੜਾ ਅਚਾਰ ਆ, ਖਾਣ ਨੂੰ ਬਿਲਕੁਲ ਤਿਆਰ ਆ। ਲਸਣ ਵੀ ਜਿਹੜਾ ਚੰਗੀ ਤਰ੍ਹਾਂ ਡਿਪ ਹੋ ਚੁੱਕਿਆ ਸੀਗਾ ਸਿਰਕੇ ਦੇ ਵਿੱਚ, ਤਾਂ ਉਹ ਵੀ ਪੱਕ ਹੀ ਚੁੱਕਿਆ ਸੀ। ਬਸ ਆਪਾਂ ਉਹਦੇ ਵਿੱਚ ਮਸਾਲੇ ਐਡ ਕਰਤੇ ਹੋਏ ਆ।
ਅਗਰ ਤੁਸੀਂ ਇਹਨੂੰ ਸਿੰਪਲ ਰੱਖਣਾ ਚਾਹੁੰਦੇ ਹੋ ਬਿਨਾਂ ਮਸਾਲਿਆਂ ਤੋਂ, ਤਾਂ ਇੱਦਾਂ ਵੀ ਬਣਾ ਕੇ ਖਾ ਸਕਦੇ ਹੋ। ਸਿਰਫ ਸਿਰਕੇ ਵਾਲਾ ਵੀ ਅਚਾਰ ਲਸਣ ਦਾ ਖਾ ਸਕਦੇ ਹੋ।
ਇੱਥੇ ਹੁਣ ਤੁਸੀਂ ਦੇਖੋ ਕਿੰਨਾ ਵਧੀਆ ਲੱਗ ਰਿਹਾ ਇਹ, ਕਿੰਨਾ ਟੇਸਟੀ ਜਿਹਾ ਲੱਗ ਰਿਹਾ ਅਚਾਰ ਦੇਖਣ ਨੂੰ ਹੀ। ਇੰਨਾ ਹੀ ਇਹ ਸਵਾਦ ਵੀ ਆ ਜਿੰਨਾ ਦੇਖਣ ਨੂੰ ਲੱਗ ਰਿਹਾ ਆ। ਮੇਰੇ ਕੋਲੋਂ ਥੋੜ੍ਹੀ ਜਿਹੀ ਜਿਹੜੀ ਹੈ ਮਸਾਲੇ ਮਿਕਸ ਕਰਦਿਆਂ ਦੀ ਵੀਡੀਓ ਥੋੜ੍ਹੀ ਜਿਹੀ ਸਕਿੱਪ ਹੋ ਗਈ ਹੋਈ ਸੀ, ਉਹ ਮੇਰੇ ਤੋਂ ਰੈਡੀ ਨਹੀਂ ਹੋ ਪਾਈ, ਤਾਂ ਕਰਕੇ ਮੈਂ ਤੁਹਾਨੂੰ ਦਿਖਾ ਨਹੀਂ ਪਾਈ। ਬਸ ਇਹ ਇੱਕ ਛੋਟਾ ਜਿਹਾ ਪ੍ਰੋਸੈਸ ਹੀ ਆ ਜਿਹੜੇ ਤੁਸੀਂ ਮਸਾਲੇ ਮਿਕਸ ਕਰਨੇ ਆ, ਕੋਈ ਲੰਬੀ ਚੌੜੀ ਗੱਲ ਨਹੀਂ ਹੈਗੀ ਇਹਦੇ ਵਿੱਚ। ਬਹੁਤ ਆਸਾਨੀ ਨਾਲ ਤੁਸੀਂ ਇਹ ਸਾਰੇ ਮਸਾਲੇ ਮਿਕਸ ਕਰਕੇ ਬਸ ਅਚਾਰ ਨੂੰ ਮਰਤਬਾਨ ਦੇ ਵਿੱਚ ਭਰ ਦੇਣਾ ਆ ਅਤੇ ਲੋੜ ਅਨੁਸਾਰ ਉਹਦੇ ਵਿੱਚ ਤੇਲ ਵੀ ਪਾ ਦੇਣਾ ਆ, ਜਿੰਨਾ ਕੁ ਨਾਲ ਮਰਤਬਾਨ ਦੇ ਵਿੱਚ ਤੇਲ ਪੈਂਦਾ, ਮਤਲਬ ਆਪਾਂ ਡਿੱਪ ਕਰਕੇ ਰੱਖਣੇ ਆ ਪੂਰੇ, ਇੰਨਾ ਤੁਸੀਂ ਧਿਆਨ ਰੱਖਣਾ ਆ। ਇੱਥੇ ਤੁਸੀਂ ਦੇਖ ਰਹੇ ਹੋ ਕਿ ਇੱਕ ਮਰਤਬਾਨ ਦੇ ਵਿੱਚ ਮੈਂ ਹਲਦੀ, ਅਦਰਕ ਅਤੇ ਮਿਰਚਾਂ ਦਾ ਮਿਕਸ ਅਚਾਰ ਵੀ ਬਣਾਇਆ ਹੋਇਆ। ਉਸ ਤਰ੍ਹਾਂ ਵੀ ਤੁਸੀਂ ਬਣਾ ਸਕਦੇ ਹੋ, ਉਹ ਵੀ ਬਹੁਤ ਟੇਸਟੀ ਬਣਦਾ ਆ। ਲੋ ਜੀ, ਵੀਡੀਓ ਤੁਹਾਨੂੰ ਦੱਸਿਓ ਕਿਵੇਂ ਦੀ ਲੱਗੀ, ਕਮੈਂਟ ਕਰਕੇ ਜ਼ਰੂਰ ਦੱਸਣਾ ਤੇ ਵੀਡੀਓ ਨੂੰ ਲਾਈਕ, ਹਾਈਪ ਤੇ ਸ਼ੇਅਰ ਵੀ ਜ਼ਰੂਰ ਕਰਨਾ। ਵੀਡੀਓ ਨੂੰ ਐਂਡ ਤੱਕ ਦੇਖਣ ਲਈ ਬਹੁਤ ਬਹੁਤ ਸ਼ੁਕਰੀਆ, ਧੰਨਵਾਦ, thank you so much.